ਨਮਸਕਾਰ, ਸਤਿ ਸ੍ਰੀ ਅਕਾਲ। ਐਨਐਸ ਲਾਈਵ ਤੇ ਤੁਹਾਡਾ ਸਵਾਗਤ ਹੈ। ਅੱਜ ਐਸਪੀਡੀ ਸ਼੍ਰੀ ਮੁਖਤਿਆਰ ਰਾਏ ਅਤੇ ਡੀਐਸਪੀ ਇਨਵੈਸਟੀਗੇਸ਼ਨ ਸਰਦਾਰ ਬਲਕਾਰ ਸਿੰਘ ਵੱਲੋਂ ਥਾਣਾ ਖੂਈਆਂ ਸਰਵਰ ਫਾਜ਼ਿਲਕਾ ਵਿੱਚ ਦਰਜ ਪਰਚੇ ਦੀ ਜੋ ਖਬਰ ਵਾਇਰਲ ਹੋਈ ਹੈ, ਉਸ ਦਾ ਸਪਸ਼ਟੀਕਰਨ ਦੇਣ ਲਈ ਪ੍ਰੈਸ ਕਾਨਫਰੰਸ ਕੀਤੀ ਗਈ। ਨਿਸ਼ਾ ਸ਼ਰਮਾ ਦੀ report, N S live. N S live ਤੁਹਾਡਾ ਆਪਣਾ ਚੈਨਲ।
ਕੰਪਲੇਂਟ ਬੇਸ ਦੇ ਉੱਪਰ ਦਰਜ ਹੋਇਆ ਸੀਗਾ, ਜਿਹਦੇ ਵਿੱਚ ਕੰਪਲੇਂਟ ਤਿੰਨ ਇੱਕ ਚੌਵੀ ਨੂੰ ਆਈ ਸੀ ਸਿਮਰਜੀਤ ਸਿੰਘ ਵੱਲੋਂ, ਤੇ ਇਹਦਾ ਵੱਖ-ਵੱਖ ਅ, ਅਧਿਕਾਰੀਆਂ ਦੁਆਰਾ ਇਹਦੀ ਇਨਕੁਆਇਰੀ ਕੀਤੀ ਗਈ। ਆਫਟਰ ਡੀਏ ਲੀਗਲ ਦੀ ਓਪੀਨੀਅਨ ਦੇ ਜਿਹੜਾ ਇਹ ਪਰਚਾ ਦਰਜ ਕਰਵਾਇਆ ਗਿਆ ਕਾਬਲ ਸਿੰਘ ਅ, ਪਾਰਟੀ ਦੇ ਵਰਤਮਾਨ।
ਕੀ ਐਲੀਗੇਸ਼ਨ ਕਿਸ ਤਰ੍ਹਾਂ ਦੀ?
ਐਲੀਗੇਸ਼ਨ ਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਸਿਮਰਜੀਤ ਸਿੰਘ ਪਾਰਟੀ ਤੋਂ ਕਾਬਲ ਸਿੰਘ ਪਾਰਟੀ ਨੇ ਜਿਹੜੇ ਪੈਸੇ ਮੰਗੇ ਕਿਸੇ ਮੈਟਰ ਦੇ ਵਿੱਚ, ਜਿਹੜਾ ਕਿ ਲਾਈਟਿੰਗ ਪਿੰਡ ਦੇ ਵਿੱਚ ਟਰਾਂਸਫਾਰਮਰ ਨੂੰ ਚੇਂਜ ਕਰਨ ਨਾਲ ਸੰਬੰਧਿਤ ਸੀ।
ਸਰ-
ਕਿੰਨੇ ਪੈਸੇ ਮੰਗੇ ਗਏ?
ਇਹਦੇ ਵਿੱਚ ਅੱਠ ਤੋਂ ਦਸ ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਸੀ।
ਤੁਸੀਂ ਇਹਦੇ ਵਿੱਚ ਕੀ ਕਾਰਵਾਈ ਕੀਤੀ ਹੈ? ਕਿੰਨੇ ਲੋਕਾਂ ਤੇ ਐਫ ਆਈ ਆਰ ਹੋਈ ਹੈ?
ਇਹਦੇ ਵਿੱਚ ਸਿਮਰਜੀਤ ਸਿੰਘ ਦੇ ਬਿਆਨ ਦੇ ਉੱਪਰ ਚਾਰ ਜਿਹੜੇ ਵਿਅਕਤੀ ਉਹਨਾਂ ਦੇ ਖਿਲਾਫ ਪਰਚਾ ਦਰਜ ਹੋਇਆ, ਪਰ ਪਰਚਾ ਦਰਜ ਹੋਣ ਤੋਂ ਬਾਅਦ ਜਿਹੜੀ ਆ ਉਹ ਤਫਤੀਸ਼ ਅਸੀਂ ਕਰ ਰਹੇ ਹਾਂ, ਤੇ ਜੋ ਤਫਤੀਸ਼ ਦੇ ਵਿੱਚ ਤੱਥ ਸਾਹਮਣੇ ਆਉਣਗੇ, ਜਿਵੇਂ ਕਈ ਨਵੇਂ ਤੱਥ ਸਾਹਮਣੇ ਆ ਰਹੇ ਆ, ਉਹਨਾਂ ਦੇ ਅਕੋਰਡਿੰਗ ਜਿਹੜੀ ਫਰਦਰ ਤਫਤੀਸ਼ ਕੀਤੀ ਜਾਵੇਗੀ।
ਸਰ, ਸੋਸ਼ਲ ਮੀਡੀਆ ਤੇ ਕੁਝ ਵੀਡੀਓ ਅਗਰ ਵਾਇਰਲ ਹੋਈਆਂ ਹੈ ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਸੋਸ਼ਲ ਮੀਡੀਆ ਓਪਨ ਪਲੇਟਫਾਰਮ ਆ, ਉੱਤੇ ਹਰੇਕ ਬੰਦਾ ਆਪਣੇ ਹਿਸਾਬ ਦੇ ਨਾਲ ਕੋਈ ਵੀ ਜਿਹੜੀ ਹੈ ਰਿਐਕਸ਼ਨ ਦੇ ਸਕਦਾ, ਬਟ ਐਫ ਆਈ ਆਰ ਦੇ ਵਿੱਚ ਬੰਦੇ ਦਾ ਨਾਂ ਆਉਣ ਦੇ ਨਾਲ ਉਹ ਦੋਸ਼ੀ ਨਹੀਂ ਬਣ ਜਾਂਦਾ। ਸੋ ਇਸੇ ਹੀ ਆਧਾਰ ਨੂੰ ਰੱਖ ਕੇ ਅਸੀਂ ਇਹ ਤਫਤੀਸ਼ ਕਰ ਰਹੇ ਹਾਂ ਕਿ ਜਿਨ੍ਹਾਂ ਬੰਦਿਆਂ ਦੇ ਉੱਪਰ ਕੇਸ ਰਜਿਸਟਰਡ ਹੋਇਆ, ਉਹਨਾਂ ਦਾ ਰੋਲ ਕੇਸ ਲੈਵਲ ਤੱਕ ਹੈ।
ਜੇ ਹੁਣ ਤੱਕ ਦੀ ਮੁੱਢਲੀ ਜਾਂਚ ਕੀਤੀ ਉਹਦੇ ਵਿੱਚ ਕੀ ਸਾਹਮਣੇ ਆਇਆ, ਕਿਸ ਤਰ੍ਹਾਂ ਦੇ ਤੱਥ ਸਾਹਮਣੇ ਆਏ?
ਦੇਖੋ, ਇਹ ਤਾਂ ਜਸਟ ਜੋ ਇਨਕੁਆਇਰੀ ਹੋ ਕੇ ਆਈ ਸੀ, ਆਫਟਰ ਡੀਏ ਲੀਗਲ ਦੀ ਓਪੀਨੀਅਨ ਦੇ ਟੀਮ ਦੇ ਵਿੱਚ ਉਹਦੇ ਵਿੱਚ ਪਰਚਾ ਜਿਹੜਾ ਹੈ ਰਜਿਸਟਰ ਕੀਤਾ ਗਿਆ, ਬਟ ਤਫਤੀਸ਼ ਉਹਦੀ ਆ ਹੁਣ ਕੀਤੀ ਜਾਊਗੀ।
ਕੁਛ ਆਇਆ ਹੁਣ ਤੱਕ ਕੁਛ?
ਹੁਣ ਤਫਤੀਸ਼ ਜਾਰੀ ਹੈ ਜੀ। ਦੂਜੀ ਪਾਰਟੀ ਨੇ ਜਿਹਨਾਂ ਤੇ ਪਰਚਾ ਦਰਜ ਹੋਇਆ, ਉਹ ਨਵੇਂ ਫੈਕਟ ਲੈ ਕੇ ਆਏ ਆ, ਜਿਨ੍ਹਾਂ ਨੂੰ ਤਫਤੀਸ਼ ਦੇ ਦੌਰਾਨ ਵਾਚਾਂਗੇ।
ਇਹ ਕੌਣ ਲੋਕ ਸੀਗੇ, ਜਿਨ੍ਹਾਂ ਦੇ ਅਹ, ਨਾਮ ਕੀ ਕੀ ਸੀ?
ਇਹ ਕਿਹਾ ਗਿਆ ਜੀ, ਸਿਮਰਨਜੀਤ ਸਿੰਘ ਨੇ ਪਰਚਾ ਦਰਜ ਕਰਾਇਆ ਸੀਗਾ, ਕਾਬਲ ਸਿੰਘ ਹੈਗਾ, ਗੁਰਵਿੰਦਰ ਸਿੰਘ ਹੈਗਾ ਵ- ਵਗੈਰਾ ਦੋ ਜਾਣੇ ਹੋਏ।
ਸਰ, ਇਹ ਸਿਮਰਜੀਤ ਕੌਣ ਹੈ?
ਸਿਮਰਨਜੀਤ ਸਿੰਘ ਜਿਹਨੇ ਕੰਪਲੇਂਟ ਦਿੱਤੀ ਸੀ।
ਜੀ।
ਨਹੀਂ, ਬਾਕੀ ਨੂੰ ਨਾ ਤਾਂ ਆਪਾਂ ਦੱਸ ਹੀ ਸਕਦੇ ਕਿ ਨਹੀਂ ਦੱਸ ਸਕਦੇ? ਨਾ ਤਾਂ ਆਪਾਂ ਚਾਰੋਂ ਹੀ ਦੱਸ।